ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Mani Sidhu ਪੇਜ ਦੇ ਉੱਤੇ ਤੁਹਾਡਾ। ਤੇ ਆਪਾਂ ਅੱਜ ਲੈ ਕੇ ਆਏ ਹਾਂ ਗਲਾਸ ਸਕਿਨ ਵਾਸਤੇ। ਤੁਸੀਂ ਦੇਖਿਆ ਹੋਣਾ ਨਾ, ਕੋਰੀਅਨ ਜਿਹੜੀ ਸਕਿਨ ਆ ਬਹੁਤ ਹੀ ਗਲੋ ਕਰਦੀ ਹੁੰਦੀ ਹੈ। ਉਸ ਤਰ੍ਹਾਂ ਹੀ ਆਪਾਂ ਗਲੋਇੰਗ ਸਕਿਨ ਵਾਸਤੇ ਤੁਹਾਡੇ ਲਈ ਬਹੁਤ ਵਧੀਆ ਘਰੇਲੂ ਨੁਸਖਾ ਲੈ ਕੇ ਆਏ ਹਾਂ ਜੀ। ਆਪਾਂ ਫੋਨ ਥੋੜ੍ਹਾ ਜਿਹਾ ਤੇ ਉਹਦੇ ਲਈ ਬਹੁਤ ਹੀ ਆਸਾਨ ਤਰੀਕਾ ਜਿਹੜਾ ਆਪਾਂ ਤੁਹਾਨੂੰ ਦੱਸਾਂਗੇ। ਤੁਸੀਂ ਹੁਣ ਟੀਵੀ ਪਹਿਲਾਂ ਸਾਰੇ ਕਿਤੇ ਦੇਖਦੇ ਹੋ ਵੀ ਜਿਹੜੇ ਕੋਰੀਅਨ ਲੋਕ ਹੁੰਦੇ ਆ, ਉਹਨਾਂ ਦੀ ਸਕਿਨ ਆ ਜਿਹੜੀ ਬਹੁਤ ਜ਼ਿਆਦਾ ਗਲੋ ਕਰਦੀ ਹੁੰਦੀ ਹੈ, ਤੇ ਉਹਦੇ ਲਈ ਕੀ ਯੂਜ਼ ਹੈ ਤੇ ਆਪਾਂ ਵੀ ਤੁਹਾਨੂੰ ਦੱਸਣ ਜਾ ਰਹੇ ਹਾਂ, ਠੀਕ ਹੈ। ਇੱਕ ਬਹੁਤ ਹੀ ਵਧੀਆ ਚੀਜ਼ ਤੁਹਾਨੂੰ ਦਿਖਾਵਾਂਗੇ। ਜਾਂ ਫਿਰ ਜਿਹੜੀਆਂ ਛਾਈਆਂ, ਪਿੰਪਲਸ ਹੋ ਜਾਂਦੇ ਨੇ ਤੇ ਜਿਹੜੇ ਡੈੱਡ ਹੋ ਜਾਂਦੀ ਹੈ, ਇਹਨਾਂ ਚੀਜ਼ਾਂ ਤੋਂ ਤੁਹਾਨੂੰ ਬਹੁਤ ਰਾਹਤ ਮਿਲੂਗੀ। ਤੁਸੀਂ ਕੀ ਲੈਣਾ ਜੀ, ਇੱਕ ਐਲੋਵੇਰਾ ਜੈਲ ਲੈਣਾ। ਮੈਂ ਬੋਰੋ ਪਲੱਸ ਦਾ ਲਿਆ ਹੋਇਆ, ਤੁਸੀਂ ਜੇ ਘਰ ਦੇ ਵਿੱਚ ਹੈਗਾ ਤਾਂ ਉਹ ਵੀ ਲੈ ਸਕਦੇ ਹੋਗੇ। ਇੱਕ ਲੈਣਾ ਵਿਟਾਮਿਨ ਈ ਦਾ ਕੈਪਸੂਲ। ਵਿਟਾਮਿਨ ਈ ਦਾ ਕੈਪਸੂਲ ਇੱਕ ਤਾਂ ਇਹ ਕਲਰ ਦਾ ਆਉਂਦਾ, ਉਹ ਨਹੀਂ ਲੈਣਾ ਹੈਗਾ, ਗੋਲਡਨ ਵਾਲਾ ਲੈਣਾ ਤੁਸੀਂ। ਸਪੈਸ਼ਲ ਆਉਂਦੇ ਨੇ ਦੇ ਵਿੱਚ ਵੀ ਪੈਂਦਾ ਹੈਗਾ, ਤੇ ਵੈਸੇ ਵੀ ਸਕਿਨ ਲਈ ਮਸਾਜ ਵਗੈਰਾ ਦੇ ਵਿੱਚ ਇਹੀ ਆਮ ਤੌਰ ਤੇ ਆਪਾਂ ਈਵਨ 400 ਆਉਂਦੇ ਆ ਜਿਹੜੇ ਵਿਟਾਮਿਨ ਈ ਦੇ ਕੈਪਸੂਲ, ਉਹ ਯੂਜ਼ ਕਰਦੇ, ਉਹ ਨਹੀਂ ਲੈਣੇ ਜੀ, ਗੋਲਡਨ ਕਲਰ ਵਾਲੇ ਹੀ ਲੈਣੇ ਆ ਸਪੈਸ਼ਲ। ਇੱਕ ਇਹ ਪੁੱਛਾਂ ਵਾਲੇ ਵੀ ਆਉਂਦੇ ਹੁੰਦੇ ਵੀ ਕੈਪਸੂਲ ਦੇ ਲੱਗੀ ਇਸ ਲਈ ਆਉਂਦੇ ਆ, ਤੁਸੀਂ ਇਹ ਵੀ ਜਨਰਲ ਸਟੋਰ ਤੋਂ ਲੈ ਸਕਦੇ ਹੋ ਵੀ ਫੇਸ਼ੀਅਲ ਵਾਸਤੇ ਵਿਟਾਮਿਨ ਈ ਕੈਪਸੂਲ ਆ ਜਿਹੜੇ ਲੈਣੇ ਗੋਲਡਨ, ਜਾਂ ਫਿਰ ਇਹਦੇ ਵਿੱਚ ਇੱਕ ਫਰੋਜ਼ੀ ਕਲਰ ਦੇ ਆਉਣਗੇ, ਉਹ ਲੈਣੇ ਆ। ਉਹ ਗੋਲਡਨ ਵਾਲਾ ਲੈ ਲੈਣਾ ਜੀ। ਇਹਨੂੰ ਲੈਣਾ ਕੱਟ, ਠੀਕ ਹੈ। ਤੇ ਮੈਂ ਇਹ ਕੱਟਿਆ ਹੋਇਆ ਹੈਗਾ, ਕੱਟ ਕੇ ਇਸ ਤਰ੍ਹਾਂ ਇਹਨੂੰ ਤੇਲ ਜਿਹੜਾ ਇਹਦਾ ਮਤਲਬ ਜਿਹੜਾ ਵੀ ਆਇਲ ਵਗੈਰਾ ਆਏਗਾ ਤੁਸੀਂ ਪਾ ਲੈਣਾ। ਪਾ ਲਈਏ ਜੈਲ ਜਾਂ ਐਲੋ ਤੁਸੀਂ ਲੈ ਲਿਆ ਆਇਲ ਪਾ ਦਊਂਗੇ। ਹੱਥ ਦੇ ਨਾਲ ਤੁਸੀਂ ਮਸਾਜ ਕਰ ਲੈਣਾ ਤੇ ਉੱਪਰ ਮਸਾਜ ਆ ਜਿਹੜੀ ਇਹਦੀ ਹਲਕੇ ਹੱਥਾਂ ਨਾਲ 2 ਤੋਂ 5 ਮਿੰਟ ਕਰਨੀ। ਇਸ ਨੂੰ ਉਤਾਰਨਾ ਨਹੀਂ, ਫੇਸ ਵਾਸ਼ ਆ ਜਿਹੜਾ 2 ਤੋਂ 3 ਇਹਦੇ ਉੱਪਰ ਆ ਜਿਹੜਾ ਮਤਲਬ ਤੁਹਾਡਾ ਇਹ ਅਪਲਾਈ ਰਹਿਣਾ ਚਾਹੀਦਾ। ਇਹਦੇ ਨਾਲ ਸਕਿਨ ਹੈ ਜਿਹੜੀ ਬਹੁਤ ਜ਼ਿਆਦਾ ਗਲੋ ਤੇ ਰੰਗ ਤੁਹਾਡਾ ਚਿਹਰਾ ਸਾਫ਼ ਹੋ ਜਾਵੇਗਾ ਬਿਲਕੁਲ। ਚਾਈਨਾ ਦੇ ਲੋਕਾਂ ਦਾ ਵੀ ਤੁਸੀਂ ਸਕਿਨ, ਕੋਰੀਅਨ ਲੋਕ ਵੀ ਉਹਨਾਂ ਦੀ ਸਕਿਨ ਬਹੁਤ ਵਧੀਆ ਹੁੰਦੀ ਹੈ ਤੇ ਤੁਹਾਡੇ ਚਿਹਰਾ ਜਿਹੜਾ ਚਮਕਣ ਲੱਗ ਜਾਊਗਾ ਜੀ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤਾਂ ਕਿ ਤੁਹਾਨੂੰ ਸਾਨੂੰ ਮੋਟੀਵੇਟ ਬਹੁਤ ਸੋਹਣੇ ਤੁਹਾਡੇ ਨਾਲ ਸ਼ੇਅਰ ਕਰ ਸਕੀਏ। Thank.